ਆਓ ਗੈਰਾਂ ਦੀਆਂ ਮਹਿਫਲਾਂ 'ਚ ਯਾਰਾਂ ਦਾ ਜ਼ਿਕਰ, ਖੁਦ ਨਾਲੋਂ ਰਹਿੰਦਾ ਉਹਨਾਂ ਨੂੰ ਮੇਰਾ ਫਿਕਰ। ਕਰਦੇ ਆ ਸਾੜਾ, ਕਹਿੰਦੇ ਭੇਤ ਨਹੀਂ ਦਿੰਦਾ, ਕਿੱਥੇ ਦਿੰਦਾ ਏ ਨੀ ਫੱਕ, ਮੁੰਡਾ ਵਾਈ ਵਿੱਚ ਰਹਿੰਦਾ। ਆਓ ਉੱਚੇ ਲੰਮੇ ਕੱਦ ਆ, ਸ਼ੌਂਕੀ ਹੱਦੋਂ ਵੱਧ ਆ, ਪੈੜਾਂ ਵਿੱਚ ਪੈਂਦੇ ਨੇ ਖੜਾਕੇ ਪੱਟਾਂ ਦੇ। ਮਾਝਾ ਬੈਕ ਰਾਉਂਦੇ ਆ ਨੀ, ਗੰਨਾਂ ਵਿੱਚ ਰੌਂਦੇ ਆ, ਨਾ ਕਿਸੇ ਨਾਲ ਬਾਉਂਡੇ ਆ ਨੀ ਪੁੱਤ ਜੱਟਾਂ ਦੇ। ਮਾਝਾ ਬੈਕ ਰਾਉਂਦੇ ਆ ਨੀ, ਗੰਨਾਂ ਵਿੱਚ ਰੌਂਦੇ ਆ, ਨਾ ਕਿਸੇ ਨਾਲ ਬਾਉਂਡੇ ਆ ਨੀ ਪੁੱਤ ਜੱਟਾਂ ਦੇ।
Damn, we just gonna find these little marks and smoke 'em. Shit ain't that hard.
ਆਓ ਅੜੀਆਂ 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 ਅੜੀਆਂ, ਚੁੱਲ੍ਹੇ ਅੱਗੇ ਬੈਠ ਜਿਹੜੇ ਅੱਗ ਸੇਕਦੇ, ਗੱਲਾਂ ਜਾਣੀਆਂ ਨਹੀਂ ਉਹਨਾਂ ਕੋਲੋਂ ਜਰੀਆਂ। ਅੜੀਆਂ, ਆਓ ਅੜੀਆਂ ਅੜੀਆਂ। ਆਓ ਆਓ ਪਿੱਠ ਪਿੱਛੇ ਨਹੀਂ ਉਹ ਬਖਤੋਈਆਂ ਕਰਦੇ, ਸਿੱਧੀ ਗੱਲ ਜੱਟ ਮੱਥੇ ਉੱਤੇ ਮੜਦੇ। ਕੱਢ ਕੇ ਡੱਬੀ ਚੋਂ ਇਹ ਤਾਂ ਨਿੱਤ ਛਕਦੇ, ਸੂਰਜਾਂ ਦੇ ਵਾਂਗ ਫੇਰ ਚਿਹਰੇ ਭਖਦੇ। ਆਓ ਮਸਲੇ ਗੰਭੀਰ ਨੇ, ਯਾਰੀਆਂ ਜੰਜੀਰ।